ਖਬਰ Punjab 24x7 ਵਿੱਚ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਕਰਦੇ ਹਾਂ ਸਵਾਗਤ। ਅੱਜ ਦਾ ਜਿਹੜਾ ਬੁਲੇਟਿਨ ਹੈ, ਉਹਨੂੰ ਲੈ ਕੇ ਮੈਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਇਜ਼ਰਾਈਲ ਤੇ ਹਿਜ਼ਬੁੱਲਾ ਸੰਘਰਸ਼ ਦੌਰਾਨ ਪੰਜ ਅਗਸਤ ਨੂੰ ਕੀ ਕੀ ਵਾਪਰਿਆ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਲਬਨਾਨ ਵਿੱਚ ਇਜ਼ਰਾਈਲ ਦੀ ਜ਼ਮੀਨੀ ਕਾਰਵਾਈ ਲਗਾਤਾਰ ਜਾਰੀ ਹੈ। ਦੱਖਣੀ ਲਬਨਾਨ ਦੀ ਸਰਹੱਦ ਤੇ I D F ਅਤੇ ਹਿਜ਼ਬੁੱਲਾ ਦਰਮਿਆਨ ਝੜਪਾਂ ਦੀਆਂ ਖਬਰਾਂ ਹਨ। ਬਰੂਤ ਵਿੱਚ ਰਾਤ ਭਰ ਹਵਾਈ ਹਮਲੇ ਤੋਂ ਬਾਅਦ ਇਜ਼ਰਾਈਲ ਨੇ ਸ਼ਨੀਵਾਰ ਦੁਪਹਿਰ ਨੂੰ ਵੀ ਹਮਲੇ ਜਾਰੀ ਰੱਖੇ। ਇਸ ਦੌਰਾਨ ਸੰਯੁਕਤ ਰਾਸ਼ਟਰ ਸੰਘ ਨੇ ਕਿਹਾ ਹੈ ਕਿ ਇਜ਼ਰਾਈਲੀ ਬੰਬਾਰੀ ਕਾਰਨ ਲਬਨਾਨ ਤੋਂ ਦੋ ਲੱਖ ਲੋਕ ਸੀਰੀਆ ਵਾਲੇ ਪਾਸੇ ਚਲੇ ਗਏ ਹਨ। ਲਬਨਾਨ ਵਿੱਚ ਇਜ਼ਰਾਈਲੀ ਹਮਲਿਆਂ ਵਿੱਚ ਹਮਾਸ ਦੇ ਦੋ ਚੋਟੀ ਦੇ ਕਮਾਂਡਰ ਵੀ ਮਾਰੇ ਗਏ ਹਨ ਤੇ ਇਹਦੇ ਨਾਲ ਹੀ ਹਿਜ਼ਬੁੱਲਾ ਨੇ ਇਜ਼ਰਾਈਲ ਤੇ ਦਰਜਨਾਂ ਰਾਕਟ ਵੀ ਦਾਗੇ ਹਨ। ਇਜ਼ਰਾਈਲੀ ਫੌਜ ਨੇ ਕਿਹਾ ਹੈ ਕਿ ਹਿਜ਼ਬੁੱਲਾ ਨੇ ਅੱਜ ਨੱਬੇ ਰਾਕਟ ਦਾਗੇ, ਜਿਨ੍ਹਾਂ ਤੋਂ ਜ਼ਿਆਦਾਤਰ ਨੂੰ ਡੇਗ ਦਿੱਤਾ ਗਿਆ। ਇਸ ਦੌਰਾਨ ਸੰਯੁਕਤ ਰਾਸ਼ਟਰ ਦੇ ਸ਼ਰਨਾਰਥੀ ਹਾਈ ਕਮਿਸ਼ਨਰ ਫਿਲਿਪੋ ਗ੍ਰਾਂਡੀ ਅੱਜ ਬਰੂਤ ਵਿੱਚ ਪਹੁੰਚ ਗਏ ਹਨ ਤੇ ਉਹਨਾਂ ਨੇ ਸੋਸ਼ਲ ਮੀਡੀਆ ਤੇ ਕਿਹਾ ਹੈ ਕਿ ਲਬਨਾਨ ਭਿਆਨਕ ਸ਼ਰਨਾਰਥੀ ਸੰਕਟ ਦਾ ਸਾਹਮਣਾ ਕਰ ਰਿਹਾ ਹੈ। ਉਹਨਾਂ ਨੇ ਆਪਣੇ ਟਵਿੱਟਰ ਅਕਾਊਂਟ ਤੇ ਲਿਖਿਆ ਹੈ ਕਿ ਇਜ਼ਰਾਈਲੀ ਹਵਾਈ ਹਮਲਿਆਂ ਕਾਰਨ ਲੋਕ ਬੇਘਰ ਤੇ ਬੇਸਹਾਰਾ ਹੋ ਗਏ ਹਨ। ਲਬਨਾਨੀ ਪ੍ਰਸ਼ਾਸਨ ਮੁਤਾਬਕ ਤੇਈ ਸਤੰਬਰ ਤੋਂ ਹੁਣ ਤੱਕ ਇਜ਼ਰਾਈਲੀ ਹਵਾਈ ਹਮਲਿਆਂ 'ਚ ਗਿਆਰਾਂ ਸੌ ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ। ਸਤਾਰਾਂ ਬਾਰਾਂ ਲੱਖ ਤੋਂ ਵੱਧ ਲੋਕਾਂ ਨੂੰ ਬੇਘਰ ਹੋਣਾ ਪਿਆ ਹੈ। ਇਸ ਤੋਂ ਅੱਗੇ ਮੱਧ ਪੂਰਬ ਵਿੱਚ ਲਗਾਤਾਰ ਵੱਧਦੇ ਤਣਾਅ ਕਾਰਨ ਦੁਨੀਆ ਭਰ ਵਿੱਚ ਇਸ ਗੱਲ ਨੂੰ ਲੈ ਕੇ ਚਿੰਤਾ ਜਿਹੜੀ ਆ ਉਹ ਪਾਈ ਜਾ ਰਹੀ ਆ। ਜਿਹੜੇ ਵਿਸ਼ਲੇਸ਼ਕ ਨੇ, ਉਹ ਇਸ ਜੰਗ ਨੂੰ ਵੱਡੀ ਹੋਣ ਦਾ ਖਦਸ਼ਾ ਪ੍ਰਗਟਾ ਰਹੇ ਨੇ। ਇਸ ਵਿੱਚ ਸਿੱਧੇ ਤੌਰ ਤੇ ਦੋ ਦੁਸ਼ਮਣ ਤਾਕਤਾਂ ਆਹਮਣੇ ਸਾਹਮਣੇ ਹਨ। ਇੱਕ ਪਾਸੇ ਲਬਨਾਨ, ਸੀਰੀਆ, ਯਮਨ ਤੇ ਇਰਾਕ ਤੇ ਈਰਾਨ ਇੱਕ ਪਾਸੇ ਹਨ ਤੇ ਦੂਜੇ ਪਾਸੇ ਅਮਰੀਕਾ ਤੇ ਪੱਛਮੀ ਦੇਸ਼ਾਂ ਵਾਲੇ ਸਾਰੇ ਮੁਲਕ, ਜਿਨ੍ਹਾਂ 'ਚ ਬ੍ਰਿਟਿਸ਼ ਵੀ ਸ਼ਾਮਲ ਹੈ, ਸਾਰੇ ਸਹਿਯੋਗੀ ਇੱਕ ਪਾਸੇ ਹਨ। ਇਜ਼ਰਾਈਲ ਦੇ ਸਾਬਕਾ ਪ੍ਰਧਾਨ ਮੰਤਰੀ ਨਫਤਾਲੀ ਬੈਨੇਟ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਪੋਸਟ ਕਰਦੇ ਹੋਏ ਲਿਖਿਆ ਹੈ ਕਿ ਮੱਧ ਪੂਰਬ ਦੀ ਤਸਵੀਰ ਨੂੰ ਬਦਲਣ ਦਾ ਇਹ ਪੰਜਾਹ ਸਾਲਾਂ ਵਿੱਚ ਸਭ ਤੋਂ ਵਧੀਆ ਤੇ ਵੱਡਾ ਮੌਕਾ ਹੈ। ਉਹਨੇ ਸੁਝਾਅ ਦਿੱਤਾ ਹੈ ਕਿ ਇਜ਼ਰਾਈਲ ਨੂੰ ਇਸ ਮੌਕੇ ਦਾ ਫਾਇਦਾ ਉਠਾਉਂਦੇ ਹੋਏ ਅੱਤਵਾਦੀ ਸ਼ਾਸਨ ਨੂੰ ਪੂਰੀ ਤਰ੍ਹਾਂ ਅਧਰੰਗ ਕਰ ਦੇਣਾ ਚਾਹੀਦਾ ਹੈ ਤੇ ਈਰਾਨ ਦੀਆਂ ਪਰਮਾਣੂ ਸਾਈਟਾਂ ਨੂੰ ਨਿਸ਼ਾਨਾ ਬਣਾਉਣਾ ਚਾਹੀਦਾ ਹੈ।
ਜ਼ਿਆਦਾਤਰ ਲੋਕ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਹਨ ਤੇ ਯੁੱਧ ਤੋਂ ਬਚਣਾ ਚਾਹੁੰਦੇ ਹਨ। ਕੁਝ ਲਬਨਾਨੀਆਂ ਦਾ ਮੰਨਣਾ ਹੈ ਕਿ ਉਹਨਾਂ ਨੂੰ ਇਸ ਜੰਗ ਵਿੱਚ ਜ਼ਬਰਦਸਤੀ ਘਸੀਟਿਆ ਜਾ ਰਿਹਾ ਹੈ ਅਤੇ ਇਹ ਜੰਗ ਉਹਨਾਂ ਦਾ ਹੈ ਹੀ ਨਹੀਂ। ਇਸ ਦੇ ਨਾਲ ਹੀ ਕਈ ਲੋਕਾਂ ਦਾ ਮੰਨਣਾ ਹੈ ਕਿ ਅਰਬ ਇਜ਼ਰਾਈਲ ਸੰਘਰਸ਼ ਨੂੰ ਰੋਕਣ ਦਾ ਸਮਾਂ ਆ ਗਿਆ ਹੈ ਤਾਂ ਜੋ ਉਹਨਾਂ ਨੂੰ ਸਥਾਈ ਸ਼ਾਂਤੀ ਜਿਹੜੀ ਆ ਉਹ ਨਸੀਬ ਹੋ ਸਕੇ। ਕੁਝ ਲੋਕ ਚਾਹੁੰਦੇ ਹਨ ਕਿ ਟਕਰਾਅ ਤੋਂ ਦੂਰ ਸਿਆਸੀ ਹੱਲ ਵੱਲ ਵਧਣਾ ਚਾਹੀਦਾ ਹੈ। ਇਸ ਨਾਲ ਸੁਰੱਖਿਆ ਤੇ ਸ਼ਾਂਤੀ ਦਾ ਵਾਤਾਵਰਣ ਪ੍ਰਦਾਨ ਕੀਤਾ ਜਾ ਸਕਦਾ ਹੈ ਅਤੇ ਦੋ ਰਾਜਾਂ ਦਾ ਹੱਲ, ਯਾਨੀ ਕਿ ਫਿਲਸਤੀਨ ਨੂੰ ਇੱਕ ਸੁਤੰਤਰ ਰਾਜ ਦੇ ਤੌਰ ਤੇ ਅਗਰ ਸਥਾਪਨਾ ਕਰ ਦਿੱਤੀ ਜਾਵੇ ਤਾਂ ਇਹਦੇ ਨਾਲ ਉੱਨੀ ਸੌ ਸਤਾਹਠ ਦੀ ਸਰਹੱਦ ਦੇ ਨਾਲ ਇੱਕ ਨਵਾਂ ਦੇਸ਼ ਵੀ ਬਣ ਜਾਏਗਾ ਤੇ ਸਦੀਵੀ ਜਿਹੜੀ ਆ ਸ਼ਾਂਤੀ ਉਹ ਸਥਾਪਿਤ ਹੋ ਸਕਦੀ ਹੈ। ਜਦੋਂ ਅਜਿਹੀਆਂ ਘਟਨਾਵਾਂ ਵਾਪਰਦੀਆਂ ਤਾਂ ਇਲਾਕੇ ਦੇ ਜਿਹੜੇ ਪ੍ਰਭੁਤਾਸ਼ਾਲੀ ਲੋਕ ਨੇ ਉਹ ਖੇਤਰੀ ਜੰਗ ਨੂੰ ਰੋਕਣ ਲਈ ਯਤਨ ਜ਼ਰੂਰ ਕਰਦੇ ਹਨ। ਇਸ ਵਿੱਚ ਅਮਰੀਕਾ ਦੀ ਭੂਮਿਕਾ ਅਹਿਮ ਹੋ ਸਕਦੀ ਹੈ ਤੇ ਹੁੰਦੀ ਵੀ ਰਹੀ ਹੈ, ਪਰ ਇਸ ਵਾਰ ਥੋੜ੍ਹਾ ਜਿਹਾ ਮੰਜ਼ਰ ਅਲੱਗ ਨਜ਼ਰ ਆਇਆ। ਇਹ ਸਵਾਲ ਹੈ ਕਿ ਕੀ ਇਜ਼ਰਾਈਲ ਤੇ ਈਰਾਨ ਵਿਚਕਾਰ ਚੱਲ ਰਹੇ ਹਮਲੇ ਇੱਕ ਸਰਬ ਵਿਆਪਕ ਯੁੱਧ ਵੱਲ ਲੈ ਕੇ ਜਾ ਸਕਦੇ ਹਨ? ਇਸ ਨੂੰ ਫਿਰ ਇਸ ਨੂੰ ਰੋਕਣਾ ਬਹੁਤ ਮੁਸ਼ਕਲ ਹੋ ਜਾਏਗਾ। ਇਜ਼ਰਾਈਲ ਤੇ ਈਰਾਨ ਵਿਚਾਲੇ ਖੇਤਰੀ ਜੰਗ ਦੀ ਚੰਗਿਆੜੀ ਮੌਜੂਦ ਹੈ, ਜੇ ਕਿਸੇ ਸਮੇਂ ਵੀ ਵਿਸ਼ਵ ਯੁੱਧ ਦਾ ਰੂਪ ਲੈ ਸਕਦੀ ਹੈ। ਇਹ ਚੰਗਿਆੜੀ ਅਪ੍ਰੈਲ ਵਿੱਚ ਭੜਕ ਗਈ ਸੀ, ਜਦੋਂ ਇਜ਼ਰਾਈਲ ਤੇ ਸੀਰੀਆ ਵਿੱਚ ਈਰਾਨੀ ਕੌਂਸਲੇਟ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਤੇ ਇਸ ਤੋਂ ਬਾਅਦ ਈਰਾਨ ਨੂੰ ਆਪਣੀ ਸਰਹੱਦ ਤੋਂ ਇਜ਼ਰਾਈਲ ਉੱਤੇ ਸੈਂਕੜੇ ਹਵਾਈ ਹਮਲੇ ਕਰਨੇ ਪਏ ਸਨ ਜਾਂ ਕੀਤੇ ਸਨ। ਸੋ ਜਿਹੜੀਆਂ ਖਬਰਾਂ ਹੁਣ ਉੱਥੋਂ ਆ ਰਹੀਆਂ ਨੇ, ਇਜ਼ਰਾਈਲ ਨੇ ਕਿਹਾ ਹੈ ਕਿ ਉਹ ਜ਼ਮੀਨ ਦੇ ਉੱਪਰ ਤੇ ਜ਼ਮੀਨ ਦੇ ਹੇਠਾਂ, ਯਾਨੀ ਕਿ ਸੁਰੰਗਾਂ ਵਿੱਚ ਵੀ ਜਿਹੜਾ ਕੱਟੜਪੰਥੀਆਂ ਦਾ ਬੁਨਿਆਦੀ ਢਾਂਚਾ ਹੈ ਉਹਦੇ ਤੇ ਛਾਪੇਮਾਰੀ ਕਰ ਰਿਹਾ ਹੈ ਤੇ ਲੱਖਣੀ ਦੱਖਣੀ ਲਬਨਾਨ ਜਿਹੜਾ ਉਹਦੇ ਵਿੱਚ ਜ਼ਮੀਨੀ ਮੁਹਿੰਮ ਆਪਣੀ ਜਿਹੜੀ ਹੈ ਉਹ ਜਾਰੀ ਰੱਖੀ ਹੋਈ ਹੈ। ਇਜ਼ਰਾਈਲੀ ਫੌਜ ਨੇ ਕਿਹਾ ਹੈ ਕਿ ਉਸਨੇ ਹਿਜ਼ਬੁੱਲਾ ਦੇ ਹਥਿਆਰਾਂ ਦੇ ਗੁਪਤ ਭੰਡਾਰ ਨੂੰ ਨਸ਼ਟ ਕਰ ਦਿੱਤਾ ਹੈ ਤੇ ਇਜ਼ਰਾਈਲੀ ਫੌਜ ਨੇ ਇਹ ਵੀ ਕਿਹਾ ਹੈ ਕਿ ਹਿਜ਼ਬੁੱਲਾ ਅੱਤਵਾਦੀਆਂ ਦੁਆਰਾ ਵਰਤੀ ਜਾ ਰਹੀ ਸੁਰੰਗ ਨੂੰ ਵੀ ਸਰਹੱਦ ਦੇ ਨੇੜੇ ਜ਼ਮੀਨ ਦੋਜ਼ ਲੜਾਈ ਵਿੱਚ ਨਸ਼ਟ ਕਰ ਦਿੱਤਾ ਗਿਆ ਹੈ। ਇਜ਼ਰਾਈਲੀ ਸੁਰੱਖਿਆ ਬਲਾਂ ਦਾ ਕਹਿਣਾ ਹੈ ਕਿ ਜ਼ਮੀਨੀ ਫੌਜਾਂ ਤੇ ਹਵਾਈ ਫੌਜਾਂ ਨੇ ਤਾਜ਼ਾ ਛਾਪੇਮਾਰੀ ਵਿੱਚ ਦਰਜਨਾਂ ਹਿਜ਼ਬੁੱਲਾ ਲੜਾਕਿਆਂ ਨੂੰ ਮਾਰਨ ਲਈ ਮਿਲ ਕੇ ਕੰਮ ਕੀਤਾ ਹੈ। ਇਸ ਤੋਂ ਪਹਿਲਾਂ ਹਿਜ਼ਬੁੱਲਾ ਨੇ ਕਿਹਾ ਸੀ ਕਿ ਉਸ ਦੇ ਲੜਾਕੇ ਅਦਾਈਸੇ ਇਲਾਕੇ ਵਿੱਚ ਇਜ਼ਰਾਈਲੀ ਸੈਨਿਕਾਂ ਦੇ ਨਾਲ ਲੜ ਰਹੇ ਹਨ। ਅਗਲੀ ਖਬਰ ਜਿਹੜੀ ਆ, ਲਬਨਾਨ ਤੇ ਇਜ਼ਰਾਈਲ ਦੇ ਹਮਲੇ ਜਿਹੜੇ ਲਗਾਤਾਰ ਜਾਰੀ ਨੇ, ਇੱਥੋਂ ਹੀ ਇੱਕ ਖਬਰ ਹੋਰ ਲੈ ਕੇ ਆ ਰਹੇ ਹਾਂ। ਇਜ਼ਰਾਈਲੀ ਹਮਲਿਆਂ ਵਿੱਚ ਹਮਾਸ ਦਾ ਇੱਕ ਪ੍ਰਮੁੱਖ ਨੇਤਾ ਆਪਣੇ ਪਰਿਵਾਰਕ ਮੈਂਬਰਾਂ ਸਮੇਤ ਮਾਰਿਆ ਗਿਆ ਹੈ। ਉੱਤਰੀ ਲਬਨਾਨ ਦੇ ਸ਼ਹਿਰ ਤ੍ਰਿਪੋਲੀ ਵਿੱਚ ਹਮਾਸ ਦੇ ਹਥਿਆਰ ਸਮੂਹ ਹਥਿਆਰਬੰਦ ਸਮੂਹ ਦੇ ਇੱਕ ਨੇਤਾ ਦੀ ਮੌਤ ਹੋ ਗਈ ਹੈ। ਨਿਊਜ਼ ਏਜੰਸੀ ਰਾਇਟਰ ਨੇ ਇਹ ਕਿਹਾ ਹੈ ਕਿ ਹਮਾਸ ਨਾਲ ਸੰਬੰਧਿਤ ਮੀਡੀਆ ਦੇ ਹਵਾਲੇ ਨਾਲ ਵੀ ਇਹ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਜਿਹੜੀ ਰਿਪੋਰਟ ਹੈ, ਉਹਦੇ ਮੁਤਾਬਕ ਫਲਸਤੀਨੀ ਸ਼ਰਨਾਰਥੀ ਕੈਂਪ ਤੇ ਇਜ਼ਰਾਈਲੀ ਹਮਲੇ 'ਚ ਜਿਹੜਾ ਇਸ ਵਿਅਕਤੀ ਦੀ ਜਿਹੜੀ ਆ ਉਹ ਮੌਤ ਹੋਈ ਆ ਤੇ ਉਹਦੇ ਨਾਲ ਉਹਦੇ ਪਰਿਵਾਰ ਦੇ ਤਿੰਨ ਮੈਂਬਰਾਂ ਦੀ ਵੀ ਮੌਤ ਹੋਈ ਆ। ਇਜ਼ਰਾਈਲ ਦੀ ਫੌਜ ਨੇ ਅਜੇ ਤੱਕ ਇਹਦੀ ਪੁਸ਼ਟੀ ਨਹੀਂ ਕੀਤੀ, ਨਾ ਹੀ ਕੋਈ ਪ੍ਰਤੀਕਿਰਿਆ ਦਿੱਤੀ ਹੈ। ਤੇ ਹਮਾਸ ਨਾਲ ਸੰਬੰਧਿਤ ਅਖਬਾਰ ਫਲਸਤੀਨ ਦੀ ਰਿਪੋਰਟ ਮੁਤਾਬਕ ਤ੍ਰਿਪੋਲੀ ਸ਼ਹਿਰ ਵਿੱਚ ਬੇਦਾਵੀ ਸ਼ਰਨਾਰਥੀ ਕੈਂਪ ਤੇ ਹੋਏ ਹਮਲੇ 'ਚ ਹਮਾਸ ਦਾ ਇਹ ਨੇਤਾ ਪਰਿਵਾਰ ਦੇ ਤਿੰਨ ਮੈਂਬਰਾਂ ਸਮੇਤ ਮਾਰਿਆ ਗਿਆ ਹੈ। ਲਬਨਾਨੀ ਅਖਬਾਰ ਐਨ ਨਾਹਰ ਦਾ ਕਹਿਣਾ ਹੈ ਕਿ ਮਾਰੇ ਗਏ ਲੋਕਾਂ 'ਚ ਜਿਹੜੇ ਨੇ ਈਦ ਅਤੱਲਾ ਦੀ ਪਤਨੀ ਤੇ ਉਹਦੇ ਬੱਚੇ ਸ਼ਾਮਲ ਨੇ। ਹਮਾਸ ਨੇ ਅਜੇ ਤੱਕ ਇਸ ਮੌਤ ਦੀ ਪੁਸ਼ਟੀ ਨਹੀਂ ਕੀਤੀ। ਹਾਲਾਂਕਿ ਇੱਕ ਸਹਿਯੋਗੀ ਕੱਟੜਪੰਥੀ ਸਮੂਹ ਫਲਸਤੀਨੀ ਇਸਲਾਮਿਕ ਜਹਾਦ ਪੀ ਆਈ ਜੇ ਨੇ ਇਹ ਕਿਹਾ ਹੈ ਕਿ ਅਤਾਲਾ ਦੀ ਉਸਦੀ ਪਤਨੀ ਅਤੇ ਬੇਟਿਆਂ ਸਮੇਤ ਮੌਤ ਜਿਹੜੀ ਆ ਉਹ ਹੋ ਗਈ ਹੈ। ਜੇਕਰ ਇਜ਼ਰਾਈਲ ਦੇ ਦਾਅਵੇ ਨੂੰ ਮੰਨਿਆ ਜਾਵੇ ਤਾਂ ਉਸ ਨੇ ਇੱਕ ਹਫ਼ਤੇ ਦੇ ਅੰਦਰ ਅੰਦਰ ਹਿਜ਼ਬੁੱਲਾ ਦੇ ਦੋਵੇਂ ਵੱਡੇ ਨੇਤਾ ਨਸਰੁੱਲਾ ਤੇ ਹਾਸ਼ਮ ਸੈਫੁਦੀਨ ਨੂੰ ਮਾਰ ਮੁਕਾਇਆ ਹੈ। ਇਜ਼ਰਾਈਲੀ ਹਮਲੇ ਅਜੇ ਵੀ ਜਾਰੀ ਹਨ ਤੇ ਇਜ਼ਰਾਈਲੀ ਫੌਜ ਜਿਹੜੀ ਆ ਹੁਣ ਲਬਨਾਨ ਦੇ ਵਿੱਚ ਜ਼ਮੀਨੀ ਹਮਲੇ ਕਰ ਰਹੀ ਹੈ। ਅਤੇ ਅਕਤੂਬਰ ਤਿੰਨ ਅਕਤੂਬਰ ਦੀ ਰਾਤ ਨੂੰ ਇਜ਼ਰਾਈਲ ਨੇ ਦੱਖਣੀ ਬਰੂਤ ਵਿੱਚ ਉਸ ਇਮਾਰਤ ਉੱਤੇ ਹਮਲਾ ਕਰ ਦਿੱਤਾ ਸੀ ਜਿਸ ਦੇ ਹੇਠਾਂ ਬੰਕਰ ਵਿੱਚ ਸੈਫੁਦੀਨ ਮੌਜੂਦ ਸੀ। ਇਜ਼ਰਾਈਲ ਨੇ ਦਾਅਵਾ ਕੀਤਾ ਹੈ ਕਿ ਇਸ ਹਮਲੇ 'ਚ ਹਿਜ਼ਬੁੱਲਾ ਦੇ ਨਵੇਂ ਮੁਖੀ ਹਾਸ਼ਮ ਸੈਫੁਦੀਨ ਸਮੇਤ ਕਈ ਹੋਰ ਕਮਾਂਡਰ ਵੀ ਮਾਰੇ ਗਏ ਹਨ। ਫਿਲਹਾਲ ਹਿਜ਼ਬੁੱਲਾ ਨੇ ਸੈਫੁਦੀਨ ਦੀ ਮੌਤ ਨੂੰ ਲੈ ਕੇ ਕੋਈ ਖੁਲਾਸਾ ਨਹੀਂ ਕੀਤਾ। ਆਈਡੀਐਫ ਨੇ ਸ਼ਨੀਚਰਵਾਰ ਨੂੰ ਦੱਸਿਆ ਹੈ ਕਿ ਉਹਨਾਂ ਨੇ ਪਿਛਲੇ ਪੰਜ ਦਿਨਾਂ ਵਿੱਚ ਚਾਰ ਸੌ ਹਿਜ਼ਬੁੱਲਾ ਲੜਾਕਿਆਂ ਨੂੰ ਮਾਰ ਮੁਕਾਇਆ ਹੈ। ਇਸ ਤੋਂ ਇਲਾਵਾ ਹਿਜ਼ਬੁੱਲਾ ਦੇ ਦੋ ਹਜ਼ਾਰ ਤੋਂ ਵੱਧ ਫੌਜੀ ਟਿਕਾਣੇ ਤਬਾਹ ਕਰ ਦਿੱਤੇ ਗਏ ਨੇ। ਇੱਕ ਨਿਊਜ਼ ਏਜੰਸੀ ਮੁਤਾਬਕ ਲਬਨਾਨ ਤੋਂ ਤਿੰਨ ਲੱਖ ਲੋਕ ਸੀਰੀਆ ਚਲੇ ਗਏ ਹਨ ਤੇ ਲਬਨਾਨੀ ਸਰਕਾਰ ਮੁਤਾਬਕ ਹੁਣ ਤੱਕ ਬਾਰਾਂ ਲੱਖ ਤੋਂ ਵੱਧ ਲੋਕ ਦੇਸ਼ ਛੱਡ ਚੁੱਕੇ ਹਨ। ਇਜ਼ਰਾਈਲ ਦੇ ਹਮਲੇ ਵਧਣ ਨਾਲ ਇਹ ਅੰਕੜੇ ਵੀ ਵਧਦੇ ਜਾ ਰਹੇ ਹਨ। ਇਜ਼ਰਾਈਲੀ ਹਵਾਈ ਹਮਲੇ ਕਾਰਨ ਲਬਨਾਨ ਨੂੰ ਸੀਰੀਆ ਨਾਲ ਜੋੜਨ ਵਾਲਾ ਜਿਹੜਾ ਹਾਈਵੇ ਆ ਉਹ ਵੀ ਨਸ਼ਟ ਹੋ ਚੁੱਕਾ ਹੈ। ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਦੇ ਅਮਰੀਕੀ ਚੋਣਾਂ ਨੂੰ ਪ੍ਰਭਾਵਿਤ ਕਰਨ ਲਈ ਇੱਕ ਸਵਾਲ ਦੇ ਜਵਾਬ ਵਿੱਚ ਕਿਹਾ ਕਿ ਉਹਨਾਂ ਨੂੰ ਇਸ ਗੱਲ ਦਾ ਯਕੀਨ ਨਹੀਂ ਹੈ ਕਿ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਅਗਲੇ ਮਹੀਨੇ ਹੋਣ ਵਾਲੀਆਂ ਅਮਰੀਕੀ ਚੋਣਾਂ ਨੂੰ ਪ੍ਰਭਾਵਿਤ ਕਰਨ ਲਈ ਗਾਜ਼ਾ ਜੰਗਬੰਦੀ ਸਮਝੌਤੇ ਵਿੱਚ ਦੇਰੀ ਕਰ ਰਹੇ ਹਨ। ਉਹਨਾਂ ਪੱਤਰਕਾਰਾਂ ਨੂੰ ਕਿਹਾ ਕਿ ਮੈਨੂੰ ਨਹੀਂ ਪਤਾ ਕਿ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਚੋਣਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਨਹੀਂ। ਰਾਸ਼ਟਰਪਤੀ ਬਾਈਡਨ ਨੇ ਇਹ ਵੀ ਕਿਹਾ ਹੈ ਕਿ ਕਿਸੇ ਪ੍ਰਸ਼ਾਸਨ ਨੇ ਵੀ ਇਜ਼ਰਾਈਲ ਦੀ ਉਨੀ ਮਦਦ ਨਹੀਂ ਕੀਤੀ ਜਿੰਨੀ ਮੈਂ ਕੀਤੀ ਹੈ ਅਤੇ ਮੈਨੂੰ ਲੱਗਦਾ ਹੈ ਕਿ ਨੇਤਨਯਾਹੂ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ। ਸੋ ਅਮਰੀਕੀ ਫੌਜ ਨੇ ਕਿਹਾ ਹੈ ਕਿ ਉਸ ਨੇ ਯਮਨ ਵਿੱਚ ਈਰਾਨ ਸਮਰਥਿਤ ਹੂਤੀ ਸੰਗਠਨ ਦੇ ਨਾਲ ਜੁੜੇ ਪੰਦਰਾਂ ਟਿਕਾਣਿਆਂ ਤੇ ਮਿਜ਼ਾਈਲ ਹਮਲੇ ਕੀਤੇ ਹਨ ਤੇ ਅਮਰੀਕੀ ਰੱਖਿਆ ਮੰਤਰਾਲੇ ਪੈਂਟਾਗਨ ਨੇ ਕਿਹਾ ਹੈ ਕਿ ਉਸ ਨੇ ਆਵਾਜਾਈ ਦੀ ਆਜ਼ਾਦੀ ਨੂੰ ਯਕੀਨੀ ਬਣਾਉਣ ਲਈ ਹਵਾਈ ਜਹਾਜ਼ਾਂ ਤੇ ਜੰਗੀ ਜਹਾਜ਼ਾਂ ਤੇ ਹਮਲੇ ਕੀਤੇ ਹਨ। ਰਾਜਧਾਨੀ ਸਨਾ ਸਮੇਤ ਯਮਨ ਦੇ ਮੁੱਖ ਸ਼ਹਿਰਾਂ 'ਚ ਕਈ ਧਮਾਕਿਆਂ ਦੀਆਂ ਆਵਾਜ਼ਾਂ ਸੁਣੀਆਂ ਗਈਆਂ ਹਨ। ਮੱਧ ਪੂਰਬ ਵਿੱਚ ਅਮਰੀਕਾ ਨੇ ਸੈਨਿਕ ਕਾਰਵਾਈਆਂ ਦੀ ਨਿਗਰਾਨੀ ਕਰਨ ਵਾਲੇ ਕੇਂਦਰੀ ਕਮਾਂਡ ਨੇ ਵੀ ਕਿਹਾ ਹੈ ਕਿ ਹਥਿਆਰਬੰਦ ਪ੍ਰਣਾਲੀਆਂ ਉਹਨਾਂ ਦੇ ਟਿਕਾਣਿਆਂ ਤੇ ਹੌਤੀ ਨਾਲ ਸੰਬੰਧਿਤ ਹੋਰ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਹੌਤੀ ਸਮੂਹ ਨਾਲ ਜੁੜੇ ਹੋਏ ਮੀਡੀਆ ਨੇ ਕਿਹਾ ਹੈ ਕਿ ਯਮਨ ਦੀ ਰਾਜਧਾਨੀ ਸਨਾ ਤੇ ਹੋਰ ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਸੋਮਵਾਰ ਨੂੰ ਹੌਤੀ ਸਮੂਹ ਨੇ ਕਿਹਾ ਸੀ ਕਿ ਉਹਨੇ ਯਮਨ ਵਿੱਚ ਇੱਕ ਅਮਰੀਕੀ ਅਮਰੀਕਾ ਦੇ ਬਣੇ ਹੋਏ M Q nine Reaper drone ਨੂੰ ਡੇਗ ਦਿੱਤਾ ਹੈ ਤੇ ਅਮਰੀਕੀ ਫੌਜ ਨੇ ਵੀ ਇਹ ਮੰਨਿਆ ਸੀ ਕਿ ਉਸ ਨੇ ਮਨੁੱਖ ਰਹਿਤ ਯਾਨੀ ਕਿ ਡਰੋਨ ਜਹਾਜ਼ ਨੂੰ ਗੁਆ ਦਿੱਤਾ ਹੈ। ਨਵੰਬਰ ਤੋਂ ਲੈ ਕੇ ਹੁਣ ਤੱਕ ਹੂਤੀ ਬਾਗੀਆਂ ਨਾਲ ਲਾਲ ਸਾਗਰ ਵਿੱਚ ਲਗਭਗ ਸੌ ਜਹਾਜ਼ਾਂ ਦੇ ਉੱਤੇ ਹੂਤੀਆਂ ਨੇ ਹਮਲਾ ਕੀਤਾ, ਜਿਸ ਵਿੱਚ ਦੋ ਜਹਾਜ਼ ਡੁੱਬ ਵੀ ਗਏ ਹਨ। ਤੇ ਹੂਤੀ ਬਾਗੀ ਜਿਹੜੇ ਨੇ ਉਹਨਾਂ ਨੇ ਕਿਹਾ ਕਿ ਗਾਜ਼ਾ ਵਿੱਚ ਇਜ਼ਰਾਈਲ ਦੀ ਜਿਹੜੀ ਆ ਕਾਰਵਾਈ, ਇਹਦੇ ਜਵਾਬ ਵਿੱਚ ਅਸੀਂ ਇਹ ਸਾਰੇ ਹਮਲੇ ਜਿਹੜੇ ਆ ਉਹ ਕਰ ਰਹੇ ਹਾਂ। ਤੇ ਇੰਟਰਨੈਸ਼ਨਲ ਖਬਰਾਂ ਦਾ ਬੁਲੇਟਿਨ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਭਾਰਤ ਤੇ ਕੁਝ ਹੋਰ ਖਬਰਾਂ ਜਿਹੜੀਆਂ ਉਹ ਲੈ ਕੇ ਅਸੀਂ ਦੁਬਾਰਾ ਤੁਹਾਡੀ ਸੇਵਾ 'ਚ ਪੇਸ਼ ਹੁੰਨੇ ਹਾਂ।